18 ਤਰੀਕ ਨੂੰ ਮੈਂ ਤਰੀਕੇ ਗਿਆ ਮੇਰੀ ਗੈਜਟ ਆ ਰੀਜਨ ਆ ਮੇਰੀ ਤੂੜੀ ਛਾੜੀ ਮੇਰਾ ਬਾਗ ਤਬਾਹ ਕੀਤਾ ਫਿਰ ਮੇਰਾ ਛੱਡ ਛਾੜਿਆ ਇੱਕ ਵਾਰ ਗਗਨਦੀਪ ਗਿੰਨੀ ਐਮਸੀ ਵਿਜੇ ਕੁਮਾਰ ਸਾਹਿਬ ਕਾ ਐਮਸੀ ਤੇ ਮੇਨਾਂ ਧੱਕੇ ਛਾਈ ਆ ਮਨੇ ਮੇਰੇ ਪਰਿਵਾਰ ਨੂੰ ਮੇਰੇ ਘਰ ਦੇ ਨੂੰ ਛਟਾ ਲਾਈਆਂ ਪੂਰੀ ਹੀ ਆਈ ਮਿਲਣ ਉਹਨਾਂ ਨੇ ਮਾਰਿਆ ਮੁੰਡੇ ਨੂੰ ਵੀ ਮਾਰਨ ਕੀ ਹੀ ਭਾਜੀ ਕਾਨੂੰਨ ਕੋਈ ਨਹੀਂ ਜ਼ਮੀਨ ਦਾ ਜ਼ਮੀਨ ਦਾ ਮੈਨੂੰ ਸਟੇ ਮਿਲਿਆ ਵਾ ਆਪਣੀ ਜਿੱਦ ਕੋ ਲਈ ਆਪਣੀ ਪੂਰੀ ਕਾਨ ਮੈਂ ਤੇ ਮੈਂ ਤੇ ਆਪਣੀ ਜ਼ਮੀਨ ਤੇ ਦੇਣੀ ਨਹੀਂ ਇਹ ਜਿਹੜੀ ਮੇਰੀ ਜ਼ਮੀਨ ਆ ਇੱਕ ਵਰਸ਼ੀ ਹਾਲ ਉੱਤੇ ਕਬਜ਼ਾ ਕਰਦੇ ਆ ਮੇਰ ਨਾਲ ਧੱਕਾ ਕਰਦੇ ਆ ਤੀਜਾ ਚੌਥਾ ਚਾਂਸ ਹੋ ਗਿਆ ਮੈਂ ਕੱਲਾ ਬੰਦਾ ਵਾਂ ਜਿਰੋ ਜੀ ਕਿਤਾ ਉਦੋਂ ਧੱਕਾ ਕਰਦੇ ਆ ਹੁਣ ਇਹਨਾਂ ਨਜਾਇਜ਼ 18 ਤਰੀਕ ਨੂੰ ਗੇਟ ਲਾਇਆ ਵਾ 35 40 ਬੰਦੇ ਸੀ ਜਿਹੜਾ ਇਹਨਾਂ ਨੇ ਉੱਥੇ ਸ਼ਰਾਬਾਂ ਵੀ ਪੀਤੀਆਂ ਤੇ ਸਾਡੇ ਟੱਬਰ ਦੀ ਮਾਰਕਟਾਈ ਵੀ ਕੀਤੀ ਅਸੀਂ ਸਿਰਫ ਚੰਚਾਰ ਜੀਹਾ ਕਰਦੇ 3 ਵਜੇ ਮੈਂ ਆਇਆ ਵਾਂ ਕੋਰਟੋਂ ਤੇ ਆਉਂਦਿਆਂ ਮੇਰੇ ਖਲਾਰਾ ਪਾਇਆ ਰਾਤ ਦੇ 8 ਵਜੇ ਤੱਕ ਸ਼ਰਾਬ ਪੀਂਦੇ ਰਹਿਆ ਇਹਨਾਂ ਗੁੰਡਾਗੱਦੀ ਕੀਤੀ ਆ ਤੇ ਮੈਡੀਕਲ ਨਹੀਂ ਦਰਦੇ ਸਾਡੀ ਸੁਣਵਾਈ ਕੋਈ ਨਹੀਂ ਤੇ ਮੈਡੀਕਲ ਨਹੀਂ ਕਰਾ ਸਕੇ ਕਿਉਂ ਅਸੀਂ ਗਰੀਬ ਕੋਈ ਐਪਲੀਕੇਸ਼ਨ 42 ਨੰਬਰ ਆ ੱੱਕੇ ਮੰਗੀ ਤੁਹਾਡੀ ਮੰਗਾ ਨੂੰ ਇਨਸ਼ਾਫ ਚਾਹੀਦਾ ਮੇਰੀ ਦੇ ਕਬਜ਼ਾ ਕੀਤੇ ਗੇਟ ਲਾਇਆ ੱੱਕੇ ਸ਼ਾਈ ਹੋਈ ਹੈ ਮੇਰ ਨਾਲ ਵੇਖੋ ਜੀ ਇਹਨਾਂ ਦੇ ਪਰਿਵਾਰ 'ਚ ਜੋ ਇਹਨਾਂ ਦਾ ਬਾਪ ਹੈ 6.5 ਕਨਾਲਾਂ ਪੈਰੀ ਮੰਗਲ ਸਿੰਘ ਨੂੰ ਜਿਸਤੀ ਕਰਕੇ ਦੇ ਗਿਆ ਆਪਣੇ ਵੱਡੇ ਪੁੱਤ ਨੂੰ ਉਹਦੇ ਤੋਂ ਬਾਅਦ 6.5 ਕਨਾਲਾਂ ਪੈਰੀ ਵੱਜ ਜਾਂਦੀ ਹੈ ਇਹਨਾਂ ਦਾ ਬਾਪ 13 ਕਨਾਲ ਦਾ ਮਾਲਕ ਹੈ 6.5 ਨਾਲ ਪਾਲੀ ਜਿਹੜੀ ਆ ਉਹ ਪੰਜਾਂ ਵਾਰਸ਼ਾਂ ਕੋ ਚਲੀ ਜਾਂਦੀ ਹੈ ਤਿੰਨ ਇਹਨਾਂ ਦੀਆਂ ਭੈਣਾਂ ਕੋਲ ਦੋ ਭਰਾਵਾਂ ਕੋਲ ਅਸੀਂ ਉਹ ਵੇਖੀ ਮੰਗਲ ਸਿੰਘ 6.5 ਨਾਲ ਦਾ ਪਹਿਲਾ ਮਾਲਕ ਹੈ 18 ਮਤਲੇ ਮੰਗਲ ਸਿੰਘ ਨੂੰ ਫੇਰ ਉੱਥੋਂ ਆ ਜਾਂਦੇ ਆ ਮੰਗਲ ਸਿੰਘ ਛੱਤ ਕਨਾਲਾਂ ਕੁਝ ਦਾ ਮਾਲਕ ਬਣ ਜਾਂਦਾ ਹੈ ਦੂਸਰੀ ਢੇਰ ਜਿਹੜੀ ਆ ਉਹ ਪੰਜ ਕਨਾਲਾਂ ਦੀ ਮਾਲਕ ਬਣ ਜਾਂਦੀ ਆ ਅਸੀਂ ਪਰਿਵਾਰ ਨਾਲ ਬਹਿ ਕੇ ਆਖਿਆ ਕਿ ਜੇ ਟੇਬਲ ਟਾਕ ਤੇ ਹੋਇਆ ਜੋ ਉਹਨਾਂ ਦਾ ਹਿੱਸਾ ਬਣਦਾ ਉਹਨਾਂ ਨੂੰ ਦੇਾਂਗੇ ਪਰ ਅੱਜ ਤਰ ਨਾ ਲਾਉਣ ਦਾ ਕਾਰਨ ਕਾਦੀਆਂ ਠਾਣੇ ਦਾ ਐਸਐਟਓ ਸਾਹਿਬ ਹੈ ਜਿਨ੍ਹਾਂ ਨੇ ਕੋਈ ਗੱਲ ਨਹੀਂ ਕੀਤੀ ਕੋਈ ਟੇਬਲ ਟਾਕ ਨਹੀਂ ਕੀਤੀ ਆਪਣੀ ਹੈਂਕੜ ਬਾਜੀ ਵਿਖਾ ਕੇ ਜ세 ਬੰਦੀ ਨੂੰ ਬਾਹਰ ਕੀਤਾ ਗਿਆ ਵੇਖੋ ਜਿਹੜੀਆਂ ਉਹਨੀਆਂ ਭੈਣਾਂ ਦੀਆਂ ਜੀਟੀਆਂ ਹੋਈਆਂ ਭੈਣਾਂ ਨੇ ਆਪਣੇ ਨਿੱਕੇ ਭਰਾ ਨੂੰ ਪਾਲੀ ਦਿੱਤੀ ਆ ਪਰ ਹੋਈ ਕੀ ਆ ਕਿ ਹਿੱਛੇ ਬਾਜ਼ ਹੋਈ ਆ ਕੋਈ ਖਾਸ਼ ਨੰਬਰ ਦੀ ਨਹੀਂ ਹੋਈ ਹਿੱਛੇ ਦੀ ਹੋਈ ਆ ਤੇ ਜੇ ਹਿੱਛੇ ਚੋਂ ਹੋਈ ਆ ਤੇ ਹਿੱਸਾ ਜੋ ਉਹਦਾ ਇਥੋਂ ਬੰਦਾ ਹੈ ਜਿੰਨਾ ਉਹਨਾਂ ਭੈਣਾਂ ਦਾ ਬੰਦਾ ਉਹਦਾ ਅਸੀਂ ਦੇਣ ਨੂੰ ਤਿਆਰ ਆ ਟੇਬਲ ਟਾਕ ਕਰਨ ਨੂੰ ਤਿਆਰ ਆ ਜਥੇਬੰਦੀ ਪਰ ਉਹ ਟੇਬਲ ਟਾਕ ਤੇ ਅੱਛਾ ਟਰ ਸਭ ਨਾ ਆ ਕੇ ਆਪਣੀ ਹੈਂਕੜ ਬਾਜੀ ਨਾਲ ਮੰਗਲ ਸਿੰਘ ਨੂੰ 18 ਤਰੀਕ ਤੋਂ ਦਬਾਇਆ ਤੇਰਾ ਕੁਛ ਨਹੀਂ ਬੰਨਾ ਤੇ ਜਥੇਬੰਦੀ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਵੇਖੋ ਜੀ ਇਹਨਾਂ ਦਾ ਕੋਰਟ ਕੇਸ ਚੱਲ ਰਿਹਾ ਮੰਗਲ ਸਿੰਘ ਦਾ ਜੋ ਕੋਰਟ ਕੇਸ ਫੈਸਲਾ ਦੇ ਦਿੰਦਾ ਅਸੀਂ ਉਹਨੂੰ ਮੰਨਣ ਨੂੰ 100% ਤਿਆਰ ਆ ਮੰਗਲ ਸਿੰਘ ਵੀ ਤਿਆਰ ਆ ਪਰ ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਜੋ ਗੁੰਡਾਗਰਦੀ ਕਰਕੇ ਉਹਦੇ ਖੇਤ ਵਿੱਚ 100 ਦੇ ਕਰੀਬ ਫੌਲਡਰ ਬੂਟੇ ਪਸ਼ੂਆਂ ਦਾ ਚਾਰਾ ਉਹ ਬਾ ਦਿੱਤਾ ਗਿਆ ਉਹਦੀ ਘਰ ਵਾਲੀ ਨੂੰ ਮੰਗਲ ਸਿੰਘ ਦੀ ਨੂੰ ਛੱਟ ਲਾ ਦਿੱਤੀ ਗਈ ਉਹਦੀ ਬੇਟੀ ਆਪਣੇ ਮਾਪੇ ਕੋਲ ਮਿਲਣ ਆਈ ਉਹਨੂੰ ਕੁੱਟਿਆ ਗਿਆ ਉਹਦੀ ਨੂੰਹ ਰਾਣੀ ਨੂੰ ਕੁੱਟਿਆ ਗਿਆ ਇਹ ਗਲਤ ਕੰਮ ਪ੍ਰਸ਼ਾਸਨ ਨੇ ਕਰਵਾਇਆ ਹੈ ਗੁੰਡਿਆਂ ਕੋਲ ਅਸੀਂ ਆਪਣੀਆਂ ਸ਼ਾਰੀਆਂ ਜੁਨੀ ਨੂੰ ਮੈਸੇਜ ਦੇ ਦਿੱਤਾ ਜਦੋਂ ਤੱਕ ਮੰਗਲ ਸਿੰਘ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਇਹ ਥਾਣਾ ਨਹੀਂ ਛੱਡਾਂਗੇ ਸਾਡੀ ਜਨਤਾ ਆਉਣੀ ਸ਼ੁਰੂ ਹੋ ਗਈ ਹੈ ਜੀ ਸਿੰਘ ਸਾਹਿਬ ਕਾਮ ਸੀ ਅਸੀਂ ਪ੍ਰੋਟੀ ਦਾ ਕੰਮ ਕਰਨੇ ਆ ਨਾਲ ਮੇਰਾ ਸਾਥੀ ਵਿਜੇ ਕੁਮਾਰ ਜੀ ਨੇ ਅਸੀਂ ਪ੍ਰੋਟੀ ਲੋਕਾਂ ਨੂੰ ਦਬੋਣੇ ਵੀ ਆ ਤੇ ਨਾਲ ਖਰੀਦਦੇ ਵੀ ਆ ਅਸੀਂ ਇੱਕ ਡੱਲੇ ਮੋਰ ਜਿਹੜੀ ਪ੍ਰੋਪਰਟੀ ਸੀ ਔਰ ਕੇਸ਼ ਕੁਮਾਰ ਭਟੀਆਂ ਨੂੰ ਲੈ ਕੇ ਦਿੱਤੀ ਸੀ ਉਹਦੀ ਜਿਹੜੀ ਸੀ ਨਾ ਆਪਾਂ ਬਲਦੇਵ ਸਿੰਘ ਦੇ ਨਾਮ ਵਿਰਾਸਤ ਚੜੀ ਸੀ ਬਲਦੇਵ ਸਿੰਘ ਮੰਗਲ ਸਿੰਘ ਅਤੇ ਉਹਨਾਂ ਦੀਆਂ ਤਿੰਨ ਭੈਣਾਂ ਦੇ ਨਾਮ ਉਹ ਤਿੰਨ ਭੈਣਾਂ ਨੇ ਜਿਹੜੀ ਰਜਿਸਟਰੀ ਸੀ ਨਾ ਜਿਹੜੀ ਉਹ ਤਿੰਨਾਂ ਨੇ ਬਲਦੇਵ ਸਿੰਘ ਨੂੰ ਕਰਤੀ ਆ ਔਰ ਰਜਿਸਟਰੀ ਤੇ ਮੇਰੇ ਕੋਲ ਆ ਵੇਖੋ ਡਾਕੂਮੈਂਟ origignal ਆ ਗਏ ਆ ਵੇਖੋ ਉਹਨਾਂ ਦੀਆਂ ਤਿੰਨਾਂ ਭੈਣਾਂ ਦੀਆਂ ਰਜਿਸਟਰੀਆਂ ਆ ਵੇਖੋ ਉਹ ਤਿੰਨ ਉਹਨਾਂ ਦੇ ਇੰਤਕਾਲ ਚੜੇ ਤਿੰਨਾਂ ਦੇ ਨਾਮ ਵਿਰਾਸਤ ਚ ਮੰਗਲ ਸਿੰਘ ਦਾ ਨਾਮ ਵੀ ਵਿਰਾਸਤ ਚ ਬੋਲਦਾ ਹੁਣ ਉਹ ਜਿਹੜਾ ਬਲਦੇਵ ਸਿੰਘੀ ਉਹਦੇ ਹਿੱਸੇ 4 ਹੋ ਗਏ ਤੇ ਮੰਗਲ ਸਿੰਘ ਦਾ ਹਿੱਸਾ ਰਹਿ ਗਿਆ 1 ਕਿਉਂਕਿ ਉਹ ਪੰਜ ਪੈਨ ਭਰਾ ਸੀ ਮੰਗਲ ਸਿੰਘ ਨੇ ਆਪਣਾ ਪੰਜਵਾਂ ਜੋ ਵੀ ਉਹਦੀ ਮਤਲਬ ਪ੍ਰਾਪਰਟੀ ਜੱਦੀ ਪ੍ਰਾਪਰਟੀ ਜਾਂ ਮਤਲਬ ਉਹਦੇ ਪਿਓ ਨੇ ਜਿਹੜੀ ਉਹਨੂੰ ਦਿੱਤੀ ਹੋਏਗੀ ਤੇ ਜਿਹੜੀ ਉਹਨੂੰ ਵਿਰਾਸਤ ਚ ਚੜੀ ਹੈ ਉਹਦਾ ਉਹਨੇ ਉੱਥੇ ਮਕਾਨ ਟਾਚਾ ਬਣਾ ਲਿਆ ਤੇ ਜਿਹੜੀ ਸਾਡੀ ਪ੍ਰਾਪਰਟੀ ਸੀ ਉਹ ਜਿਹਦੀ ਕੇਸ਼ਕਮਰ ਵਾਲੇ ਨੂੰ ਮੈਂ ਜਿਹੜੀ ਲਾ ਕੇ ਦਿੱਤੀ ਸੀ ਉਹ ਜਿਹਦੀ ਪ੍ਰਾਪਰਟੀ ਲੱਗ ਹੋਗੀ ਠੀਕ ਹੈ ਉਹਦੀ ਚਾਰ ਦਿਵਾਰੀ ਵੀ ਹੋਈ ਹੀ ਉਹ ਬਲਦੇਵ ਸਿੰਘ ਦੇ ਟਾਈਮ ਦੀ ਹੋਈਆਂ ਉਹਦੀਆਂ ਸਾਡੇ ਕੋਲ ਸਾਰੀਆਂ ਫੋਟੋਆਂ ਵੀਡੀਓ ਹੈ ਕੁਝ ਜਿਹੜਾ ਗੇਟ ਸੀ ਉਹ ਜਿਹੜਾ ਪੁਰਾਣਾ ਸੀ ਇਹੀ ਤੇ ਉਹਨੂੰ ਮਤਲਬ ਜਿਹੜਾ ਗੇਟ ਛੋਟਾ ਆਈ ਉਹਦੇ ਤੋਂ ਟਰੈਕਟਰ ਨਹੀਂ ਲੰਘਦਾ ਕਿਉਂਕਿ 2-3 ਫੁੱਟ ਦਾ ਸੀ ਉਹੀ ਗੇਟ ਜਿਹੜਾ ਸੀ 4x4 8 ਫੁੱਟ ਦਾ ਲਾ ਲਿਆ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੁਣ ਅਸੀਂ ਨਾ ਕੱਲ ਅਚਨਚੇ ਆਪਣੇ ਦੁਕਾਨਾਂ ਤੇ ਬੈਠੇ ਹੋਏ ਸੀ ਸਾ ਤੇ ਸਾਨੂੰ ਕਿਸੇ ਅਣ ਪਚਾਤੇ ਦਾ ਫੋਨ ਆਇਆ ਵੀ ਕਿ ਜਿਹੜਾ ਉਹ ਗੇਟ ਤੁਹਾਡਾ ਕੋਈ ਬੰਦਾ ਤੋੜਦਾ ਪਿਆ ਅਸੀਂ ਜਾ ਕੇ ਜਦੋਂ ਮੌਕੇ ਤੇ ਵੇਖਿਆ ਤੇ ਉਹ ਗੇਟ ਜਿਹੜਾ ਟੁੱਟਾ ਆਇਆ ਸੀ ਤੇ ਆਪਾਂ ਨੂੰ ਜਾਂਦਿਆਂ ਨੂੰ 912 ਦੀ ਵੀ ਗੱਡੀ ਖਲੋਤੀ ਹੋਈ ਸੀ ਪੁਲਿਸ ਵੀ ਖਲੋਤੀ ਹੋਈ ਤੇ ਫਾਇਰ ਬ੍ਰਿਗੇਡ ਦੀ ਵੀ ਗੱਡੀ ਖਲੋਤੀ ਹੋਈ ਸੀ ਫਾਇਰ ਬ੍ਰਿਗੇਡ ਵਾਲਿਆਂ ਨੇ ਪੁੱਛਿਆ ਵੀ ਤੁਸੀਂ ਇੱਥੇ ਕਿਉਂ ਖਲੋਤੇ ਹੋ ਉਹ ਕਹਿੰਦੇ ਵੀ ਸਾਨੂੰ ਨਾ ਕਾਲ ਆਈ ਵੀ ਇੱਥੇ ਅੱਗ ਲੱਗ ਗਈ ਹੈ ਫਿਰ ਉਹ ਫਾਇਰ ਬ੍ਰਿਗੇਡ ਵਾਲਿਆਂ ਨੇ ਲਿਖਤੀ ਜਿਹੜਾ ਇਹਦੇ ਕੋਲ ਲਿਆ ਵੀ ਇੱਥੇ ਕੋਈ ਅੱਗ ਨਹੀਂ ਲੱਗੀ ਸਾਡੇ ਵੀ ਉਹਨਾਂ ਬਿਆਨ ਦਰਜ ਕੀਤੇ ਫਿਰ 912 ਵਾਲੀ ਗੱਡੀ ਆਈ ਉਹ ਇਹ ਕਦੇ 112 112 ਵਾਲੀ ਉਹਦੇ ਵਿੱਚ ਵੀ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੇ ਮਤਲਬ ਸਾਡੇ ਕੋਲ ਲਖਾਇਆ ਵੀ ਇੱਥੇ ਕੋਈ ਝਗੜੇ ਵਾਲੀ ਕੋਈ ਗੱਲ ਹੀ ਨਹੀਂ ਨਾ ਸਾਨੂੰ ਉਹਨਾਂ ਨੇ ਇਹੀ ਤੇਨੂੰ ਸਿਰਫ ਇੰਨਾ ਜਾ ਕੇ ਪੁੱਛਿਆ ਯਾਰ ਗੇਟ ਕਿਉਂ ਤੋੜਨ ਡਿਆ ਮੰਗਾ ਮੰਗਾ ਸਿੰਘ ਤੁਹਾਡੇ ਦੋਸਤ ਆ ਜਾਂਦੇ ਦੇਖੋ ਜੀ ਨਾ ਹਨ ਨੂੰ ਗੱਡਾ ਗੱਦੀ ਕਰਨੀ ਆਉਂਦੀ ਇਹ ਤਾਂ ਨਾ ਹੀ ਕਦੀ ਕੀਤੀ ਹੈ ਾਈ ਸੰਦ ਗੱਲ ਇਹ ਨਹੀਂ ਸ਼ਹਿਰ ਕਾਦੀਆਂ ਦੀ ਮੇਰੇ ਖਲ ਸਾਰੇ ਪ੍ਰੋਪਰਟੀ ਭਰਾ ਤੁਹਾਨੂੰ ਜਾਣਦੇ ਪ੍ਰੋਪਰਟੀ ਡੀਲਰ ਜਾਣਦੇ ਸ਼ਹਿਰ ਦੇ ਸ਼ੌਕਰ ਜਾਣਦੇ ਸਾਡੀ ਇਨਕੁਆਰੀ ਕਰ ਲੋ ਕਿ ਇਹੀ ਕਿਤੇ ਗੁੰਡਾਗਰਦੀ ਕੀਤੀ ਹੈ ਮਾਸੋਕ ਸਤਕਾਰ ਦੇ ਸਾਡੇ ਲੀਡਰ ਨੇ ਠੀਕ ਹੈ ਉਹ ਸ਼ਰਮਨੀ ਕਾਲੀਦਾਲ ਦੇਲ ਕਹੋ ਇਹਨਾਂ ਕੰਮਾਂ ਦੇ ਵਿੱਚ ਨਹੀਂ ਹੁੰਦੇ ਆ ਕੋਈ ਦਾ ਦੋਸ਼ ਲਾਈ ਜਾਣੇ ਉਹ ਫਿਰ ਗੱਲ ਝੂਠੀ ਹੈ ਨਾ ਕੋਈ ਦਾ ਟਿਕਾਣਾ ਨਹੀਂ ਵੀਰੇ ਕੋਈ ਹੋਰ ਦਾ ਤੁਹਾਨੂੰ ਮੈਂ ਦੱਸ ਦਿਆਂ ਇਹਨੇ ਸਾਡੇ ਤੇ ਕੋਰਟ ਤੇ ਕੇਸ ਕੀਤਾ ਉਹਦੇ ਪਰਸੋ ਚੋਦ ਸਾਨੂੰ ਸੌਂਣ ਆਏ ਸਾਡਾ ਤੇ ਕੋਈ ਨਾ ਕੋਈ ਜਮੀਨ ਨਾਲ ਕੋਈ ਵਾਸਤਾ ਕੋਈ ਲੈਣਾ ਨਹੀਂ ਦੇਣਾ ਨਹੀਂ ਕੋਈ ਡਾਕੂਮੈਂਟ ਨਹੀਂ ਕੋਈ ਇੰਤਕਾਲ ਨਹੀਂ ਕੋਈ ਲੈਣੀ ਦੇਣੀ ਡਿਗੜੀ ਆਡੇ ਆਦੇ ਅਸੀਂ ਤਾਂ ਕਦੀ ਗਏ ਨਹੀਂ ਆਹ ਪਲਾਟ 'ਚ ਓਏ ਤੇ ਸਹੀ ਅਸੀਂ ਤੇ ਇਹਨੂੰ ਗੱਲ ਵੇਖਿਆ ਹੀ ਨਹੀਂ ਕਦੀ ਤਾਂ ਸਾਨੂੰ ਕੋਰਟਾਂ 'ਚ ਵੀ ਕ੍ਰੀਸੀ ਜਾਂਦਾ ਫਿਰ ਸ਼ਹਿਰ ਦੇ ਕਈ ਪਤਵੰਤੇ ਸੱਜਣ ਸਾਨੂੰ ਫੋਨ ਕਰਕੇ ਬੋਲਦਾ ਵੀ ਇਹ ਧਮਕੀਆਂ ਲਾਉਂਦਾ ਜੀ ਮੈਦਾਨੀਆਂ ਲੱਤਾਂ ਤੋੜ ਦੇਣੀਆਂ 20 ਘੰਟੇ ਗੰਡਾਸੀ ਲਾ ਕੇ ਸਾਡੀਆਂ ਦੁਕਾਨਾਂ ਦੇ ਅੱਗੇ ਬੋਲਦਾ ਜਦੋਂ ਤੁਸੀਂ ਕਹੋਗੇ ਮੈਂ ਤੁਹਾਨੂੰ ਵੀਡੀਓ ਕਲਿੱਪਿੰਗ ਦੇ ਦਿਆਂਗਾ ਇਹ ਸਾਡੀਆਂ ਦੁਕਾਨਾਂ ਦੇ ਅੰਦਰ ਜਾਂਦੇ ਆਂ ਦੇ ਬਾਹਰ ਜਾਂਦੇ ਆਂ ਆਡੇ ਦੇ ਨਾਲ ਝੂਠੀ ਤਰਖਾਹ ਦਿੱਤੀ ਮੰਗਲ ਸਿੰਘ ਨੇ ਉਹ ਹੀ ਸਾਹਮਣੇ ਸਾਹਮਣੇ ਸਾਹ ਦੇ ਸਾਹਮਣੇ ਆਪਣੀਆਂ ਜਿਹੜੀਆਂ ਕੋਡ ਤੇ ਰਕੇਸ਼ ਭਾਟੀਏ ਨੂੰ ਇਹ ਜਗਾ ਜਿਹੜੀ ਬੱਲੇ ਦਵਾਈ ਆ ਉਹਦੀ ਡਿਗਰੀ ਜਿਹੜੀ ਰਕੇਸ਼ ਭਾਟੀਏ ਦੇ ਹੱਕ ਚ ਹੋਈ ਆ ਇਹਨੇ ਤਿੰਨਾ ਭੈਣਾ ਕੋ ਵੀ ਕੇਸ ਕਰਾਇਆ ਐਡੀਮ ਦੇ ਉਹ ਵੀ ਸਾਡੇ ਹੱਕ ਚ ਹੋਈ ਆ ਇੱਕ ਬੰਦੇ ਦੇ ਸਿੰਘ ਦੇ ਹੱਕ ਚ ਹੋਰ ਪਿਛਲਾ ਕੇਸ ਵੀ ਹੋਇਆ ਉਹ ਸਾਰੇ ਕੇਸ ਸਤਕਾਰਯੋਗ ਐਸਐਚਓ ਕਾਦੀਆਂ ਨੇ ਇਹੋ ਕਿਸਾਨ ਜੱਥੇ ਬੰਦੇ ਨੂੰ ਡੇਢ ਮਹੀਨਾ ਪਹਿਲਾਂ ਸਾਰੀਆਂ ਕਾਪੀ ਦਿੱਤੀਆਂ ਕਿ ਤੁਸੀਂ ਵਕੀਲ ਕੋ ਭੜਾ ਲੋ ਜੇ ਰਕੇਸ਼ ਪਾਰਟੀ ਦਾ ਹੱਕ ਚ ਜਿਆਦਾਤ ਨਹੀਂ ਹੋਏਗੀ ਤੇ ਉਹਰ ਤੋਂ ਹੀ ਪਰਚਾ ਕਰਦੇ ਆਗੇ ਪਰ ਉਹ ਕਿਸਾਨ ਉਸ ਤੋਂ ਬਾਅਦ ਉਹ ਸਭ ਡਿਗਰੀਆਂ ਰਕੇਸ਼ ਪਾਰਟੀ ਦਾ ਹੱਕ ਚ ਹੀ ਗੇ ਉਹ ਕਿਸਾਨ ਕੋਈ ਨਹੀਂ ਮਰਿਆ ਬੁੱਧਵਾਰ ਦਾ ਟਾਈਮ ਦੇ ਕੇ ਡੇਢ ਮਹੀਨਾ ਇਹਨਾਂ ਨੂੰ ਅਸੀਂ ਠੀਕ ਤੇਰੇ ਉਹਰ ਤੋਂ ਬਾਅਦ ਇਹਨੇ ਅੱਗੇ ਵੀ 4-5 ਵਾਰੀ ਮੰਗਲ ਸਿੰਘ ਵੱਸਨ ਸਿੰਘ ਨੇ ਨਜਾਇਜ਼ ਹਰਾਸਮੈਂਟ ਕਰਕੇ ਹਨੂ ਸਾਡਾ ਝੂਠਾ ਨਾਂ ਲਾ ਕੇ ਦੂਆ ਦਾ ਮੇਰਾ ਸਾਥੀ ਗਗਨਦੀਪ ਸਿੰਘ ਹਾਡੇ ਦੇ ਵੀ ਨਿਬੋਰ ਕੇਸ ਕੀਤਾ ਰਕੇਸ ਭਾਦੀਆਂ ਤੇ ਉਹਦੀ ਆ ਡਿਗਰੀ ਏ ਇਹ ਡਿਗਰੀ ਭੜਾਉਣਗੇ ਕਿਸਾਨ ਯੂਨੀਅਨ ਨਾਲ ਅੱਜ ਜਿਹੜੇ ਧਰਮਾਂ ਦੇਣ ਦੇਣ ਬੋਲਣ ਦੇ ਨੇ ਜਿਹੜੇ ਇਨਸਾਫ਼ ਦੀ ਗੱਲ ਕਰ ਰਹੇ ਨੇ ਇਹ ਜਾ ਕੇ ਕਿਸ ਜੱਜ ਕੋ ਵਕੀਲ ਕੋ ਇਹ ਕੋ ਡਿਗਰੀ ਭੜਾ ਲੈਣ ਜੇ ਝੂਠੀ ਹੋਏਗੀ ਤਾਂ ਅਸੀਂ ਸਜ਼ਾ ਦੇ ਹੱਕਦਾਰ ਆ ਤੇ ਇਹ ਬੇਬੁਨਿਆਦ ਹੈ ਨਾ ਪੁਲਿਸ ਨੂੰ ਟੰਗ ਕੀਤਾ ਜਾ ਰਿਹਾ ਤੇ ਸਾਨੂੰ ਵੀ شریف ਲੋਕਾਂ ਨੂੰ ਟੰਗ ਕੀਤਾ ਜਾ ਰਿਹਾ ਆਰੀ ਯੋਗ ਨੇ ਸਿਰਫ ਅਸੀਂ ਉਹਨਾਂ ਦੇ ਵਰਕਰ ਆ ਸਲੋਨੀ ਅਕਾਲੀ ਦਾ ਤੇ ਅਸੀਂ ਐਮਸੀ ਆ ਸਰਹਵਾ ਲੋ ਉਹਨਾਂ ਦੇ ਨਾਲ ਉਹਨਾਂ ਨੂੰ ਸਾਡੇ ਨਾਲ ਮਜਾਇਜ ਜੋੜਿਆ ਜਾ ਰਿਹਾ ਉਹਦਾ ਉਹਨਾਂ ਦਾ ਇਸ ਕੇਸ 'ਚ ਕੋਈ ਦਖਲਦਾਰੀ ਨਹੀਂ ਆ ਉਹ ਸਾਡੇ ਨਾਲ ਰਹਿੰਦੇ ਨੇ ਇਸ ਕਰਕੇ ਇਹ ਡਰਦਾ ਵਾ ਉਹਨਾਂ ਤੋਂ ਇਹ ਡਰਦਾ ਉਹਨਾਂ ਦਾ ਨਾਮ ਬਦਨਾਮ ਕਰਨ ਦੇ ਨਾਲ ਸ਼ਬੀ ਬਦਨਾਮ ਕਰਨ ਦਾ ਵਾ ਇਰਤੇ ਹੀ ਮਾਣਾ ਨਹੀਂ ਦਾ ਕੇਸ ਹੀ ਕਰਨਾ ਕੱਲ ਇਹਨੇ ਕਿਹਦੀ ਗਲਤ ਹਰਕਤ ਕੀਤੀ ਕੱਲ ਉੱਥੇ ਜਿਹੜਾ ਗੇਟ ਲੱਗਾ ਸੀ ਪਲਾਂਟ ਤੇ ਉਹ ਇਹਨੇ ਤੋੜਿਆ ਉਹ ਸਰਦਾਰ ਮੰਗਲ ਸਿੰਘ ਐਸ.ਆਈ. ਸਾਹਿਬ ਮੌਕੇ ਤੇ ਗਏ ਫੋਟੋ ਲਤੀਆਂ ਨੇ ਔਰ ਤੋਂ ਪਹਿਲਾਂ ਰਕੇਸ਼ਪਾਤ ਜਿਹੜੀ ਬਾਈ ਆ ਰੇਟੇ ਟੋਕੇ ਲਾ ਗਿਆ ਉਥੋਂ ਚਾਰ ਵਾਰੀਆਂ ਨੇ ਬਹਿਲਾ ਕਰਨਾ ਢਾ ਗਿਆ ਨੇ ਸਾਰੇ ਖੋੜ ਦੀ ਤੋਹੀਨ ਕਰਦਾ ਵਾ ਥਾਣੇ ਸਾਰੇ ਪੁਲਿਸ ਨੂੰ ਗਾਲਾਂ ਕੱਢਦਾ ਵਾ ਤੇਰੀ ਸ਼ਬਦਾਂ ਉੱਲੀ ਸਾਰੇ ਸ਼ਾਮ ਚ ਪੁੱਛ ਲਿਓ ਗਿੰਡਾ ਸੀਐਲ ਰੱਖੀ ਆ ਕਹਿੰਦਾ ਮੈਂ ਲੱਤਾਂ ਵੜ ਦੇਣੀ ਆ ਕਦੀ ਹਟ ਰਸੇਗਾ ਸਾਕਾਰਦਾ ਵਾ ਇਹ ਮਾੜਾ ਛੱਡਦੇ ਇਕੱਲੀ ਫੈਸਲਾ ਕਰਾ ਉਥੋਂ ਮੁੱਕਰ ਗਿਆ ਕੋਈ ਪਿੰਡ ਦਾ ਸਰਪੰਚ ਮੈਂਬਰ ਕੋਈ ਇਹੇ ਮਗਨ ਨਹੀਂ ਜਿਉਂਦਾ ਕੋਈ ਇੱਕ ਬੰਦਾ ਵੀ ਐਸਰਮ ਕਿਸਾਨ ਜਿਹੜੇ ਆ ਇਹ ਉਦੋਂ ਵੀ ਡਿਗਰੀਆਂ ਪੜ੍ਹ ਕੇ ਗਏ ਸੀ ਤੇ ਬਾਅਦ ਵਾਪਸ ਨਹੀਂ ਆਏ ਤੇ ਅੱਜ ਐਵੇਂ ਪੁਲਿਸ ਵੱਲ ਹਰਸਮੈਂਟ ਕਰਨ ਦੇ ਆ ਵਾ ਇਹ ਕੇਸ ਚ ਕੋਈ ਸੱਚਾਈ ਨਹੀਂ ਆ ਗਈ ਅੱਲ ਫਾਇਰ ਬਗੇੜ ਦੀ ਗੱਡੀ ਨੂੰ ਇਹਨੇ ਕਹੇ ਜੀ ਅੱਗ ਲੱਗ ਗਈ ਆ ਜੀ ਇੱਥੇ ਫਾਇਰ ਬਗੇੜ ਵਾਲੇ ਇਹਦੇ ਖਰਾਬ ਕਾਨੂੰਨੀ ਕਾਰਵਾਈ ਕਰਨ ਦੇ ਆ ਔਰ ਤੋਂ ਬਾਅਦ 112 ਦੇ ਨਾਲ ਫੋਨ ਕੀਤਾ ਉਹ ਵੀ ਉਹਨੂੰ ਪੁਲਿਸ ਵੱਲ ਹਰਸਮੈਂਟ ਕੀਤਾ ਵਾ ਇਹ ਕਹਦੀਆਂ ਪੁਲਿਸ ਨੂੰ ਹਰਸਮੈਂਟ ਕਰਨ ਦੇ ਆ ਗਲਤ ਬੰਦਾ ਜਾਵਾ ਇਹਦੀ ਜਿੱਥੇ ਮਰਜ਼ੀ ਨੂੰ ਕਾਰਵਾਈ ਕੀਤੀ ਜਾਏ